ਭਾਵੇਂ ਕੋਈ ਖੇਡ ਵਰਤਦੀ ਹੈ, ਭਾਵੇਂ ਕੋਈ ਕਲਾ ਵਰਤਦੀ ਹੈ, ਤੇ ਭਾਵੇਂ ਗੁਰੂ ਖਾਲਸਾ ਜੀ ਸਾਡਾ ਜੀਵਨ ਤਬਦੀਲ ਹੋਣ ਦੀ ਕੋਈ ਗਤੀਵਿਧੀ ਵਰਤਦੀ ਹੈ। ਮੈਂ ਤੇ ਆਪ ਦੀ ਲੜੀਵਾਰ ਗੁਰੂ ਖਾਲਸਾ ਜੀ ਮੈਂ ਸੰਗਤਾਂ ਦੇ ਨਾਲ ਸਾਂਝ ਪਾਵਾਂ। ਸਮਾਂ ਗੁਰੂ ਖਾਲਸਾ ਜੀ ਸਮੇਂ ਦੇ ਵਿੱਚ ਰਹਿ ਕਰਕੇ ਮੈਂ ਸਮਾਪਤੀ ਕਰਾਂਗਾ, ਕਿਉਂਕਿ ਸੋਧਾ ਰਹਿਰਾਸ ਸਾਹਿਬ ਜੀ ਦੇ ਪਾਠ ਹੋਣਗੇ। ਉਸ ਤੋਂ ਉਪਰੰਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉੱਥੋਂ ਦੇ ਹਜ਼ੂਰੀ ਰਾਗੀ ਸਾਹਿਬਾਨ ਰਾਗੀ ਭਾਈ ਸਰਵਣ ਸਿੰਘ ਜੀ, ਉਹ ਵੀ ਪਹੁੰਚ ਰਹੇ ਨੇ। ਉਹਨਾਂ ਤੋਂ ਉਪਰੰਤ ਗੁਰੂ ਖਾਲਸਾ ਜੀ ਪੰਥ ਦਾ ਮਹਾਨ ਢਾਡੀ ਜਥਾ ਬੀਬੀ ਦਲੇਰ ਕੌਰ ਜੀ, ਉਹ ਵੀ ਆਪ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚ ਰਹੇ ਨੇ। ਸੋ ਸਾਡਾ ਇਤਿਹਾਸ, ਇਤਿਹਾਸ ਨਾਲ ਗੁਰੂ ਖਾਲਸਾ ਜੀ ਕਿਹੜੇ ਤਰੀਕਿਆਂ ਦੇ ਨਾਲ ਕਿਵੇਂ ਗੁਰੂ ਨਾਨਕ ਦੇ ਘਰ ਦੀਆਂ ਸਿੱਖਿਆਵਾਂ ਸਾਨੂੰ ਮਿਲ ਰਹੀਆਂ ਨੇ। ਕਹਿੰਦੇ ਅਰਬ ਦਰਬ ਸ਼ਾਨ ਕੈ ਸਿੱਖ ਨਾ ਪੂਰਬ ਰੇਤ। ਪਰ ਮਹਾਰਾਜ ਕਹਿੰਦੇ ਨੇ ਭਾਈ ਸਿੱਖ ਕਹਿੰਦੇ ਨੇ ਜਿਹੜੇ ਸੱਚੇ ਸਿੱਖ ਨੇ, ਜਿਹੜੇ ਗੁਰਬਾਣੀ ਦੇ ਨਾਲ ਜੁੜੇ ਨੇ। ਪਰ ਕਹਿੰਦੇ ਗੁਰ ਕਰ ਗਿਆਨ ਧਿਆਨ ਅਰਬ ਦਰਬ ਪਛਾਨ ਕੈ ਸਿੱਖ ਨਾ ਪੂਰਬ ਰੇਤ। ਪਰ ਮਹਾਰਾਜ ਕਹਿੰਦੇ ਜਿਹੜਾ ਸੱਚਾ ਸਿੱਖ ਹੈ ਨਾ ਭਾਈ, ਪਾਪ ਦਾ ਧਨ ਗੁਰੂ ਖਾਲਸਾ ਜੀ ਪਛਾਣ ਲੈਂਦਾ ਹੈ।
ਚੌਪਈ ਦਵੈਕਟ ਕਾ ਬੀਤੀ ਜਗ ਵੈਸੇ, ਤੇ ਅੰਗਣਾ ਬੋਲੀ ਸਭ ਵੈਸੇ।
ਗੁਰੂ ਖਾਲਸਾ ਜੀ ਸੋਚਦੇ ਆ, ਵਿਚਾਰਦੇ ਆ, ਘੜੀ ਪਲ ਬੈਠਦੇ ਆ, ਆਂਦੇ ਬੜਾ ਸਮਾਂ ਜਿਹੜਾ ਏ, ਦੋ ਘੜੀਆਂ ਗੁਰੂ ਖਾਲਸਾ ਜੀ ਬਤੀਤ ਹੋਈ।
ਸਤਿਗੁਰ ਦੀਨਾ।
ਗੁਰੂ ਖਾਲਸਾ ਜੀ ਤੇ ਉਹਨਾਂ ਨੂੰ ਗੁਰੂ ਖਾਲਸਾ ਜੀ ਸਲਾਮ ਹੈ। ਉਹਨਾਂ ਮਨੁੱਖਾਂ ਦੀਆਂ ਇਸਤਰੀਆਂ, ਉਹਨਾਂ ਦੀਆਂ ਘਰ ਵਾਲੀਆਂ ਨੂੰ ਸਲਾਮ ਹੈ ਗੁਰੂ ਖਾਲਸਾ। ਰਹਿਰਾਸ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਦੇ ਅੰਦਰ ਆਪਾਂ ਰੋਜ਼ਾਨਾ ਬੜੇ ਪ੍ਰੇਮ ਦੇ ਨਾਲ ਪੜ੍ਹਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਰ ਕਹਿੰਦੇ ਚੱਲ ਸਤਿਗੁਰ ਕੋਟ ਪੈਂਡਾ ਆਕੇ ਹੋਏ ਲੇਤ ਹੈ। ਕਹਿੰਦੇ ਸਿੱਖਾ, ਜੇ ਇੱਕ ਕਦਮ ਤੂੰ ਗੁਰੂ ਵੱਲ ਵਧੇਗਾ, ਪਰ ਪ੍ਰੇਮ ਦੇ ਨਾਲ ਸ਼ਰਧਾ ਰੱਖ ਕਰਕੇ ਵਧੇਗਾ। ਇਹ ਘਰ ਵਾਲੀ ਕਹਿੰਦੀ ਹੈ, ਕਹਿੰਦੇ ਕਿਉਂ ਚਿੰਤਾ ਚਿਤ ਮੈਂ ਤਬ ਕੀਨੰ, ਕਹਿੰਦੇ ਤੁਸੀਂ ਕਿਉਂ ਆਪਣੇ ਮਨ ਵਿੱਚ ਚਿੰਤਾ ਧਾਰ ਕਰਕੇ ਬੈਠੇ ਹੋ? ਜੋ ਹਮ ਢਿਗ ਸੋ ਸਤਿਗੁਰ ਦੀਨ। ਕਹਿੰਦੇ ਜੋ ਸਾਡੇ ਪਾਸ ਹੈ ਉਹ ਗੁਰੂ ਨੇ ਦਿੱਤਾ ਹੋਇਆ ਏ, ਉਹ ਕੋਈ ਵੀ ਸਾਡੇ ਕੋਲ ਖੋਹ ਕੇ ਨਹੀਂ ਲੈ ਜਾਵੇਗਾ।
ਲੇਖੋ ਸਦਾ ਤਵਹੀ।
ਤੇ ਇੱਥੇ ਇਤਿਹਾਸ ਸਾਨੂੰ ਕੀ ਕਹਿੰਦਾ? ਕਹਿੰਦੇ ਦੇਹੋ ਸੁਤਾ ਕੇਗਾ।
ਤੁਰੰਤ ਕੀਜੈ ਉਠ ਕਰ ਕਾਜਾ, ਰਾਖੋ ਸਿੱਖੀ ਕੋ ਪ੍ਰਣ ਆਜਾ।
ਆਂਦੇ ਤੁਰੰਤ ਉੱਠ ਕਰਕੇ ਗੁਰੂ ਖਾਲਸਾ ਜੀ ਕਹਿੰਦੇ ਜਿਹੜਾ ਕੰਮ ਕਾਜ ਹੈ ਉਹ ਕਰ ਲੈਣਾ ਕਰੋ, ਸਿੱਖੀ ਦੇ ਪ੍ਰਾਣ ਜਿਹੜਾ ਉਹਨਾਂ ਨੂੰ ਰੱਖ ਲੈਣਾ ਕਰੋ।
ਲਾਵਾ ਐਸੀ ਦੇ ਕੇ ਮਾਨੀ ਮੰਗਲ ਭਾਗ
ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਸਾਨੂੰ ਕਥਾ ਵਿਚਾਰ ਕਰਨ ਦਾ ਮੌਕਾ ਜਿਹੜਾ ਦਿੱਤਾ ਹੋਇਆ ਏ। ਸੋ ਆਪ ਸੰਗਤਾਂ ਭਾਈ ਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ ਜਾਇਓ ਭਾਈ, ਆਉਣ ਵਾਲੇ ਸਮੇਂ ਅੰਦਰ ਚੜ੍ਹਦੀ ਕਲਾ ਦੇ ਨਾਲ, ਪ੍ਰੇਮ ਦੇ ਨਾਲ, ਤੁਸ਼ ਬੁੱਧੀ ਦੇ ਅਨੁਸਾਰ ਪਾਤਸ਼ਾਹ ਜੀ ਗੁਰੂ ਘਰ ਦੀ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੇ ਦਰ ਘਰ ਦੀਆਂ ਸੇਵਾਵਾਂ ਚੜ੍ਹਦੀਆਂ ਕਲਾ ਦੇ ਨਾਲ ਲੈਂਦੇ ਰਹਿਣ। ਸੋ ਗੁਰੂ ਖਾਲਸਾ ਜੀ, ਆਪ ਸੰਗਤਾਂ ਨੂੰ ਬੇਨਤੀ ਹੈ, ਕਿਸੇ ਭੈਣ ਦਾ ਜਿਹੜਾ ਗੁਰੂ ਖਾਲਸਾ ਜੀ ਪਰਸ ਜਿਹੜਾ ਏ ਗੁਰੂ ਦੀ ਗੋਲਕ ਲਾਗੇ ਡਿੱਗਿਆ ਸੀਗਾ, ਉਹ ਗੁਰੂ ਖਾਲਸਾ ਸਟੇਜ ਤੋਂ ਆਪ ਜਿਨ੍ਹਾਂ ਦਾ ਪਰਸ ਹੋਵੇ ਉਹ ਪ੍ਰਾਪਤ ਕਰ ਸਕਦੇ ਨੇ। ਤੇ ਗੁਰੂ ਖਾਲਸਾ ਜੀ ਇਸ ਅਸਥਾਨ ਦੇ ਮੁੱਖ ਪ੍ਰਬੰਧਕ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਖਾਲਸਾ ਜੀ ਸਮਾਪਤੀ ਕਰੀਏ ਜੀ।
ਬਹਿ ਜਾ ਇੱਥੇ, ਬਹਿ ਜਾ। ਤਵ ਸੈਸ ਕਟਾਈ, ਆਨ ਸਿੱਖ ਕੀ ਭੇਟ ਚੜਾਈ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਮਾਰਿਆ, ਪ੍ਰਹਿਲਾਦ ਤਰਾਇਆ। ਸੰਸਾਰੀਆਂ ਨਿੰਦਕਾ ਕਰੇ ਨਾਮ ਦੇਉ ਬੁਲਾਇਆ, ਨਾਨਕ ਐਸਾ ਦੇਵਿਆ ਹੰਸ ਲਏ ਛਡਾਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਲਾ ਪਹਿਲਾ। ਦੁਖ ਹੋਈ ਤੂੰ ਕਰਤਾ ਕਰਨਾ ਮੈਂ ਨਾਨਕ ਜਾਉ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਰਹਾਉ। ਜਾਤ ਮੈਂ।
ਬਹੁਤ ਇਹ ਗਲਤ ਕੰਮ ਆ।
ਅਤੇ ਇਲਾਕੇ ਦੀਆਂ ਸਮੁੱਚੀਆਂ ਸੰਗਤਾਂ ਦੇ ਵੱਲੋਂ ਪਾਤਸ਼ਾਹ ਜੀਓ ਬੜੇ ਪ੍ਰੇਮ ਤੇ ਸਤਿਕਾਰ ਦੇ ਨਾਲ ਮਨਾਏ ਜਾ ਰਹੇ ਨੇ ਮਹਾਰਾਜ। ਅੱਜ ਆਪ ਦੀਆਂ ਆਰੰਭ ਕਰਨ ਦੀ ਮਹਾਰਾਜ ਜੀ ਰੋਸ਼ਨੀ ਚੜ੍ਹਦੀਆਂ ਕਲਾ ਕਰਨੀਆਂ, ਮਿਹਰ ਭਰਿਆ ਸਿਰ ਤੇ ਹੱਥ ਰੱਖਣਾ। ਅੰਮ੍ਰਿਤ ਵੇਲੇ ਤੋਂ ਲੈ ਕਰਕੇ ਅੱਜ ਵੇਲੇ ਤੱਕ ਪਾਤਸ਼ਾਹ ਜੀਓ ਆਪ ਜੀ ਦੀਆਂ ਸਾਡੀਆਂ ਸੰਗਤਾਂ ਦੇ ਵੱਲੋਂ ਮਹਾਰਾਜ ਬੇਅੰਤ ਬੇਅੰਤ ਸੇਵਾਵਾਂ ਕੀਤੀਆਂ।
ਘਰੇ ਖਾ ਲਈ ਮੇਰੇ ਭਰਾਵਾ, ਨਗਰੇ ਹੀ ਕਰਨੇ ਪਾਣੀ। ਮੈਂ ਕਿਹਾ ਲੈ ਮੈਂ ਬੋਤਲਾਂ ਪਾਣੀ ਦੀਆਂ।
ਨਹੀਂ ਯਾਰ, ਦਿਲ ਨਹੀਂ ਕਰਦਾ ਜੀ।
ਉਹ ਤਾਂ ਮੁੜਿਆ ਨਾ। ਆਹੋ।
ਆਹ ਖੜੀ ਆ।
ਨਾ ਜੀ, ਮੈਂ ਨਹੀਂ ਕੋਈ ਵੀ ਦੇਖਣਾ।
ਨੰਨੂ, ਇੱਧਰ ਸਾਈਡ ਤੇ ਆ।
ਚੌਦਾਂ ਤਰ੍ਹਾਂ।